ਜਨਕਪੁਰੀ ਵਿਖੇ ਛਠ ਪੂਜਾ ਦਾ ਤਿਉਹਾਰ ਮਨਾਇਆ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਛਠ ਪੂਜਾ ਦੇ ਮੌਕੇ ਤੇ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ, ਛਠ ਪੂਜਾ ਦਾ ਤਿਉਹਾਰ ਮਨਾਉਣ ਲਈ ਇੱਥੇ ਆਏ ਨੇ। ਸੋ ਛਠ ਪੂਜਾ ਦਾ ਸਾਡੇ ਦੇਸ਼ ਦੇ ਵਿੱਚ ਬੜਾ ਹੀ ਮਹੱਤਵ ਹੈ ਔਰ ਯੂਪੀ ਬਿਹਾਰ ਦੇ ਲੋਕ ਜ਼ਿਆਦਾ ਇਸ ਤਿਉਹਾਰ ਨੂੰ ਮਨਾਉਂਦੇ ਨੇ। ਵੈਸੇ ਹੁਣ ਤਾਂ ਸਾਰੇ ਦੇਸ਼ ਦੇ ਵਿੱਚ ਹੀ ਛਠ ਪੂਜਾ ਦਾ ਲੋਕ ਤਿਉਹਾਰ ਮਨਾਉਣ ਲੱਗ ਗਏ। ਇਸ ਪ੍ਰੋਗਰਾਮ ਦੀ ਮਹੱਤਤਾ ਇਹ ਹੈ ਕਿ ਆਮ ਤੌਰ ਤੇ ਅਸੀਂ ਸੂਰਜ ਨੂੰ ਜਦੋਂ ਉਗਦਾ ਉਸ ਵੇਲੇ ਜਲ ਦਿੰਦੇ ਹਾਂ, ਪਰ ਇੱਥੇ ਜਦੋਂ ਅਸਤ ਹੁੰਦਾ ਉਸ ਵੇਲੇ ਉਹਨੂੰ ਜਲ ਦਿੱਤਾ ਜਾਂਦਾ, ਉਹ ਸੂਰਜ ਦੇਵਤਾ ਦਾ ਆਸ਼ੀਰਵਾਦ ਲਿੱਤਾ ਜਾਂਦਾ। ਸੋ ਅੱਜ ਮੈਂ ਸਾਰੇ ਹੀ ਜਿਹੜੇ ਮੇਰੇ ਯੂਪੀ ਬਿਹਾਰ ਦੇ ਲੋਕ, ਪੰਜਾਬੀ ਬਿਹਾਰ, ਇਹਨਾਂ ਨੂੰ ਸਾਰਿਆਂ ਨੂੰ ਛਠ ਪੂਜਾ ਦੇ ਮੌਕੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ। ਧੰਨਵਾਦ, ਜੈ ਹਿੰਦ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਛਠੀ ਮਈਆ। ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਹੋ, ਸਾਡਾ ਬਹੁਤ ਹੀ ਪਵਿੱਤਰ ਤਿਉਹਾਰ ਹੈ ਮਾਂ ਛਠੀ ਮਈਆ ਜੀ ਦਾ। ਅੱਜ ਅਸੀਂ ਛਠੀ ਮਨਾ ਰਹੇ ਹਾਂ ਸਾਰੇ ਹੀ। ਸੋ ਅੱਜ ਮੈਂ ਦੇਖ ਰਿਹਾ ਹਜ਼ਾਰਾਂ ਹੀ ਲੋਕ ਇਸ ਕਾਰਜਕ੍ਰਮ ਦੇ, ਜੋ ਕਿ ਸਾਡੇ ਬਹੁਤ ਹੀ ਅੱਛੇ ਮਿੱਤਰ ਬਬਲੂ ਪੰਘਾਨੀਆ ਜੀ, ਰਵੀ ਸ਼ਾਹ ਜੀ ਔਰ ਸਾਡੇ ਖੋਸਲਾ ਸਾਹਿਬ ਔਰ ਸਾਰੇ ਹੀ ਦੋਸਤ ਇਸ ਤਿਉਹਾਰ ਨੂੰ ਬਹੁਤ ਹੀ ਬਖੂਬੀ ਦੇ ਨਾਲ ਮਨਾਉਂਦੇ ਹਨ। ਸੋ ਮੈਂ ਅੱਜ ਆਇਆ ਹਾਂ ਇੱਥੇ, ਬਹੁਤ ਖੁਸ਼ ਨਸੀਬ ਸਮਝਦਾ ਆਪਣੇ ਆਪ ਨੂੰ, ਜੋ ਛਠੀ ਮਈਆ ਜੀ ਦਾ ਆਸ਼ੀਰਵਾਦ ਲਿਆ ਹੈ।
ਹਰ ਸਾਲ ਮਿਲਦਾ ਮੌਕਾ ਆਉਂਦਾ, ਕਿੱਦਾਂ ਲੱਗਦਾ?
ਹਾਂਜੀ, ਬਹੁਤ ਅੱਛਾ ਲੱਗਦਾ। ਮੈਂ ਆਪਣੇ ਆਪ ਨੂੰ, ਮੈਂ ਪਹਿਲੇ ਵੀ ਕਿਹਾ, ਸੁਭਾਗਿਆਸ਼ਾਲੀ ਸਮਝਦਾ ਮੈਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦਾ ਕਿ ਐਸੇ ਦੋਸਤ ਮਿਲੇ ਹੈ ਕਿ ਜਿਹੜੇ ਹਮੇਸ਼ਾ ਹੀ ਮੈਨੂੰ ਮਾਂ ਛਠੀ ਮਈਆ ਜੀ ਦਾ ਆਸ਼ੀਰਵਾਦ ਦਵਾਉਂਦੇ ਆ। ਔਰ ਸਾਡੇ ਬਬਲੂ ਪੰਘਾਨੀਆ ਜੀ, ਰਵੀ ਸ਼ਾਹ ਜੀ, ਖੋਸਲਾ ਜੀ ਔਰ ਸਾਰੀ ਹੀ ਨੇ ਤਮਾਮ ਟੀਮ, ਇਹ ਨਹੀਂਗਾ ਕਿ ਹਰ ਸਾਲ ਸਿਰਫ ਇਹੀ ਪ੍ਰੋਗਰਾਮ ਕਰਾਉਂਦੇ ਆ। ਆਏ ਦਿਨ ਪ੍ਰਭੂ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਹੋਵੇ, ਚਾਹੇ ਕੋਈ ਹੋਰ ਕਾਰਜਕ੍ਰਮ ਹੋਣ, ਹਰੇਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਕਿਉਂਕਿ ਮੈਂ ਅੱਜ ਛਠੀ ਮਈਆ ਦੇ ਪ੍ਰੋਗਰਾਮ ਤੇ ਆਇਆ, ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਦਾ ਕਿ ਇਹਨਾਂ ਉੱਤੇ ਹਮੇਸ਼ਾ ਹੀ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਹ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਨ ਔਰ ਧਰਮ ਦੀ ਸੇਵਾ ਕਰਦੇ ਰਹਿਣ। ਜੈ ਵਾਲਮੀਕੀ ਜੀ, ਜੈ ਛਠੀ ਮਈਆ।
ਅੱਜ ਕੀ ਕਹੋਗੇ ਜਿਹੜੀ ਅੱਜ ਛਠ ਪੂਜਾ ਤੇ ਪਹੁੰਚੇ ਹੋ?
ਦੇਖੋ, ਪੂਰੇ ਵਿਸ਼ਵ ਦੇ ਅੰਦਰ ਹੀ ਮਾਂ ਛਠੀ, ਉਹਨਾਂ ਦੀ ਪੂਜਾ ਕੀਤੀ ਜਾਂਦੀ ਆ। ਔਰ ਮੇਰਾ ਇਹ ਮੰਨਣਾ ਵਾ ਕਿ ਜਿਹੜੇ ਲੋਕ ਮੈਂ ਦੇਖਿਆ 5-5 ਦਿਨ ਵੀ ਪਾਣੀ ਦੇ ਅੰਦਰ ਖੜ੍ਹਦੇ ਇੱਕ ਲੱਤ ਦੇ ਉੱਤੇ, ਔਰ ਉਹ ਛਠੀ ਮਈਆ ਦੀ ਪੂਜਾ ਕਰਦੇ ਆ ਔਰ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੁੰਦੀ ਆ, ਜਿਹੜੇ 5-5, 10-10 ਸਾਲ ਔਲਾਦ ਤੋਂ ਵਾਂਝੇ ਰਹਿੰਦੇ ਆ। ਔਰ ਇਹ ਆਸਥਾ ਪੂਰੇ ਹਿੰਦੁਸਤਾਨ ਦੇ ਅੰਦਰ ਹੀ ਮਨਾਈ ਜਾਂਦੀ ਹੈ, ਨਾਰਥ ਇੰਡੀਆ ਦਾ ਹੀ ਨਹੀਂ, ਪੂਰੇ ਭਾਰਤ ਦਾ ਇੱਕ ਬਹੁਤ ਹੀ ਉਤਸਵ ਵਾਲਾ ਇਹ ਤਿਉਹਾਰ ਆ। ਮੈਂ ਬਸ ਇੰਨੀ ਹੀ ਕਹਾਂਗਾ ਕਿ ਮੈਂ ਇੱਥੇ ਦੇ ਜਿਹੜੇ ਸਤਿਕਾਰਯੋਗ ਸਾਹੂ ਜੀ ਮਹਾਰਾਜ ਆ, ਸ਼ੈਲੀ ਸਾਹਿਬ, ਬਲਜੀਤ ਜੀ, ਕੇਵਲ ਜੀ ਆ, ਲਲਿਤ ਜੀ ਆ, ਰਵੀ ਜੀ ਆ, ਬਬਲੂ ਬਗਾਣੀਆ ਜੀ ਆ, ਇਹਨਾਂ ਨੇ ਇੱਥੇ ਪਿਆਰ ਤੇ ਸਤਿਕਾਰ ਦਿੱਤਾ। ਮੇਰੇ ਨਾਲ ਸਤਿਕਾਰਯੋਗ ਰਾਜਾ ਘਾਇਲ ਜੀ ਖੜ੍ਹੇ ਨੇ।
ਅਸੀਂ ਸਾਰੇ ਪਿਆਰ ਨਾਲ ਬੰਧੇ ਹੋਏ ਹਾਂ ਇੱਕ ਧਾਰਮਿਕ ਸਮਾਗਮ ਦੇ ਵਿੱਚ। ਇੱਥੇ ਸਾਡਾ ਰਾਜਨੀਤੀਕਰਨ ਕੋਈ ਨਹੀਂ ਹੈਗਾ, ਨਾ ਹੀ ਸਾਡਾ ਕੋਈ ਮੋਟਿਵ ਹੈਗਾ ਵਾ। ਔਰ ਮੈਂ ਇੱਕ ਵਾਰ ਜੈ ਘੋਸ਼ ਕਰਾਂਗਾ, ਬੋਲੋ ਛਠੀ ਮਈਆ ਕੀ ਜੈ।
ਮੈਂ ਬਬਲੂ ਬਘਾੜੀਆ ਜੀ। ਇਹ ਛੱਟ ਪੂਜਾ ਸੇਵਾ ਸਮਿਤੀ ਵੱਲੋਂ 10ਵੀਂ ਛੱਟੀ ਪੂਜਾ ਕਰਾਈ ਜਾ ਰਹੀ ਗੁਰੂ ਅੰਗਦ ਦੇਵ ਪਾਰਕ ਦੇ ਵਿੱਚ, ਔਰ ਇਹ ਮਹੱਲਾ ਨਿਵਾਸੀਆਂ ਵੱਲੋਂ ਰਲ ਮਿਲ ਕੇ ਕਰਾਈ ਜਾਂਦੀ ਹੈ ਔਰ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਦਿੱਤਾ ਗਿਆ। ਇੱਥੇ ਅਲੱਗ-ਅਲੱਗ ਵੱਖ-ਵੱਖ ਰਾਜਨੀਤੀ ਪਾਰਟੀਆਂ ਆਈਆਂ ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਔਰ ਪੂਰੇ ਦੇਸ਼ ਵਾਸੀਆਂ ਨੂੰ ਛੱਟੀ ਮਈਆ ਦੀਆਂ ਪੂਜਾ ਦੀਆਂ ਵਧਾਈਆਂ ਦਿੰਦਾ ਵਾਂ। ਜੈ ਛੱਟੀ ਮਈਆ।
ਮੈਂ ਲਲਿਤ ਖੋਸਲਾ ਜੀ, ਲੁਧਿਆਣਾ ਵਾਸੀ, ਛਠੀ ਮਈਆ ਦੇ ਦਰਬਾਰ ਦੇ ਵਿੱਚ ਹਰ ਸਾਲ ਹਾਜ਼ਰੀ ਲਵਾਨਾ। ਇਸ ਸਾਲ ਵੀ ਛਠੀ ਮਈਆ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਵੱਧ ਚੜ੍ਹ ਕੇ ਆਪਣੀ ਟੀਮ ਦੇ ਨਾਲ ਮਿਲ ਜੁਲ ਕੇ ਇਹੋ ਜਿਹਾ ਕਾਰਾ ਕੀਤਾ ਹੈ ਤੇ ਬਹੁਤ ਅੱਛਾ, ਔਰ ਸਾਰੇ ਦੇਸ਼ ਵਾਸੀਆਂ ਨੂੰ ਛਠੀ ਮਈਆ ਦੀ ਲੱਖ ਲੱਖ ਵਧਾਈ ਦਿੰਦਾ ਛਠ ਪੂਜਾ ਦੀ।
ਮੁੱਖ ਮਹਿਮਾਨ ਪਹੁੰਚੇ ਜੀ ਅੱਜ ਇੱਥੇ?
ਸਾਡੇ ਕੋਲ ਐਕਸ ਐਮਐਲਏ ਸੁਰਿੰਦਰ ਡਾਵਰ ਜੀ ਆਏ, ਸੁਰੇਸ਼ ਪ੍ਰਧਾਨ ਭਾਵਾਦਾਸ, ਜਿਨ੍ਹਾਂ ਨੇ ਸਾਡਾ ਬਹੁਤ ਮਾਣ ਵਧਾਇਆ, ਤੇ ਹੋਰ ਕਾਕੂ ਜੀ ਆਏ ਸੀ, ਐਮਐਲਏ ਸਾਹਿਬ ਦੇ ਬੇਟੇ ਜੀ। ਐਮਐਲਏ ਸਾਹਿਬ ਕਿਸੇ ਕਾਰਨਵਸ਼ ਨਹੀਂ ਆ ਸਕੇ, ਚਲੋ ਕੋਈ ਗੱਲ ਨਹੀਂ, ਅਗਲੇ ਸਾਲ। ਦਾਨਵ ਸਾਹਿਬ,
ਐਕਸ ਐਮਐਲਏ।
ਵਿੱਕੀ ਸੋਤਾ ਜੀ ਸਾਡੇ ਬਹੁਤ ਜੁਝਾਰੂ ਨੇਤਾ ਔਰ ਗਰੀਬਾਂ ਦੇ ਮਸੀਹਾ ਨੇ ਔਰ ਸਾਡੇ ਦਿਲ ਦੇ ਔਰ ਸਿਰ ਦੇ ਤਾਜ ਨੇ ਉਹ। ਇਹੀ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਧਾਰਮਿਕ ਕਰਾਇਆ ਜਾ ਰਿਹਾ, ਦੇਖੋ
ਅੱਜ ਅੱਜ ਸਭ ਤੋਂ ਪਹਿਲਾਂ ਤਾਂ ਮਾਤਾ ਰਾਣੀ ਦੇ ਜਿੰਨੇ ਸ਼ਰਧਾਲੂ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ। ਅੱਜ ਜਨਕਪੁਰੀ ਵਿਖੇ ਇੱਕ ਛੱਟ ਮਈਆ ਦਾ ਐਡਾ ਵੱਡਾ ਤਿਉਹਾਰ ਦੇ ਉੱਤੇ ਅੱਜ ਦੇਖੋ ਤੁਸੀਂ, ਸਾਰਾ ਹਜੂਮ ਇੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਿਆ ਹੋਇਆ। ਮੈਂ ਤਾਂ ਆਪਣੇ ਵੱਲੋਂ ਤੇ ਆਪਣੇ ਤੁਹਾਡੇ ਹਲਕੇ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ, ਮਾਤਾ ਰਾਣੀ, ਜਿੰਨੇ ਤੇਰੇ ਸ਼ਰਧਾਲੂ ਅੱਜ ਇੱਥੇ ਤੇਰੇ ਤੋਂ ਆਸ਼ੀਰਵਾਦ ਲੈਣ ਪਹੁੰਚੇ ਨੇ, ਉਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਤਾਂ ਕਿ ਉਹ ਆਪਣੇ ਪਰਿਵਾਰ 'ਚ, ਵਪਾਰ 'ਚ ਵੱਧ ਤੋਂ ਵੱਧ ਵਾਧਾ ਹੋਵੇ ਤੇ ਉਹ ਐਦਾਂ ਹੀ ਸਮਾਜ ਦੀ ਸੇਵਾ ਤੇ ਮਾਤਾ ਰਾਣੀ ਦਾ ਗੁਣਗਾਨ ਕਰਦੇ ਰਹਿਣ।
ਸੈਂਟਰ ਹਲਕੇ ਵੀ ਦੇਖੋ।
ਦੇਖੋ ਜੀ, ਇਹ ਮਾਤਾ ਰਾਣੀ ਦੀ ਕਿਰਪਾ ਵਾ। ਅਸੀਂ ਫੇਰ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ, ਇਹ ਜਿਹੜੀਆਂ ਰੌਣਕਾਂ ਨੇ ਦਿਨ ਪਰ ਦਿਨ ਵੱਧਦੀਆਂ ਰਹਿਣ ਤੇ ਮਾਤਾ ਰਾਣੀ ਦੋਨੋਂ ਹੱਥਾਂ ਨਾਲ ਆਪਣਾ ਆਸ਼ੀਰਵਾਦ ਸਾਰੇ ਬੱਚਿਆਂ ਤੇ ਬਣਾ ਕੇ ਰੱਖਣ।